ਬਾਬਾ ਦੀਪ ਸਿੰਘ ਲੜਦਾ ਲੜਦਾ ਅੱਗੇ ਵਧ ਰਿਹਾ ਸੀ ਜਾਂ ਸਾਹਮਣੇ ਯਕੂਬ ਖਾਨ ਆਇਆ। ਗੱਜਦਾ ਇਉਂ ਯਕੂਬ ਖਾਨ ਸਿੰਘ ਸਾਹਮਣੇ ਆਇਆ, ਮਾਣੂ ਭੁੱਖੇ ਸ਼ੇਰ ਨੂੰ ਆ ਮਿਰਗ ਬੁਲਾਇਆ। ਅੱਗੋਂ ਬਾਬਾ ਦੀਪ ਸਿੰਘ ਖੰਡਾ ਲਿਸ਼ਕਾਇਆ, ਉਹਨੇ ਸਤ ਕਰਤਾਰ ਉਚਾਰ ਕੇ ਇੱਕ ਵਾਰ ਚਲਾਇਆ। ਉਹ ਗੇਲੀ ਵਾਂਗੂ ਚੀਰਦਾ ਧਰਤੀ ਤੇ ਆਇਆ, ਜਿਵੇਂ ਪੰਡਤ ਲੋਭੀ ਸਵਰਗ ਦਾ ਕਰਵੱਤ ਚੜਾਇਆ। ਯਕੂਬ ਖਾਨ ਦੇ ਮਰਨ ਦੀ ਦੇਰ ਸੀ, ਮੌਤ ਨੂੰ ਹੈਰਾਨੀ ਛਾ ਗਈ, ਸ਼ਸ਼ੋ ਪੰਜ ਪੈ ਗਈ ਕਿ ਬਣ ਕੀ ਗਿਆ। ਮੈਂ ਤੇ ਚਾਹੁੰਦੀ ਸਾਂ ਕਿ ਸਿੰਘ ਨੂੰ ਹਰਮੰਦਰ ਸਾਹਿਬ ਨਹੀਂ ਪਹੁੰਚਣ ਦੇਣਾ, ਇਹ ਤੇ ਅੱਗੇ ਵਧਦਾ ਜਾ ਰਿਹਾ। ਉਹ ਚੁਣ ਚੁਣ ਕੇ ਸੂਰਮੇ ਸਾਹਮਣੇ ਲਿਆਉਂਦੀ ਗਈ। ਬਾਬਾ ਦੀਪ ਸਿੰਘ ਦੇ ਖੰਡੇ ਦੀ ਧਾਰ ਵਿੱਚੋਂ ਸੂਰਮੇ ਲੰਘਦੇ ਗਏ। ਆਖਰਕਾਰ ਜਦੋਂ ਬਾਬਾ ਦੀਪ ਸਿੰਘ ਜੀ ਕਾਫੀ ਤੋਂ ਜ਼ਿਆਦਾ ਅੰਮ੍ਰਿਤਸਰ ਦੇ ਨੇੜੇ ਪਹੁੰਚ ਗਏ ਤੇ ਫਿਰ ਮੌਤ ਨੇ ਇੱਕ ਚੁਣਵਾਂ ਜਿਹਾ ਸੂਰਮਾ ਕੱਢਿਆ ਮੈਦਾਨ ਵਿੱਚ, ਜਿਸ ਦਾ ਨਾਮ ਸੀ ਜਮਾਲ ਖਾਂ। ਕੁਝ ਲੋਕ ਉਹਨੂੰ ਅਮਾਨ ਖਾਂ ਵੀ ਕਹਿੰਦੇ ਸੀ। ਕਹਿੰਦੇ ਨੇ ਇਹ ਵੇਖੇ ਖੂਨੀ ਕਾਰੇ ਜਦੋਂ ਜਮਾਲ ਖਾਂ, ਉਹ ਤੋਂ ਵੇਖ ਨਾ ਗਏ ਸਹਾਰੇ ਸਾਥੀ ਤੜਪਦੇ, ਉਹ ਭਰਿਆ ਵਾਂਗੂ ਪਾਰੇ ਤੜਪੇ ਜੋਸ਼ ਵਿੱਚ। ਉਹ ਸਾਹਮਣੇ ਖੜਾ ਵੰਗਾਰੇ ਬਾਬਾ ਸਾਹਿਬ ਨੂੰ, ਓਏ ਸਿੰਘਾ ਕਰ ਲੈ ਤਿਆਰੇ ਧੁਰ ਦਰਗਾਹ ਦੇ, ਤੂੰ ਇੰਨੇ ਕਹਿਰ ਗੁਜ਼ਾਰੇ ਮੇਰੇ ਵੇਂਹਦਿਆਂ ਮੈਂ ਬਦਲੇ ਲੈ ਲਾਂ ਸਾਰੇ ਤੈਨੂੰ ਮਾਰ ਕੇ। ਕਹਿੰਦੇ ਨੇ ਇਹ ਸੁਣ ਕੇ ਬਾਬਾ ਦੀਪ ਸਿੰਘ ਰੋਹ ਭਰਿਆ ਤੇਗ ਸਵਾਰ ਦਾ, ਉਹਦੇ ਨੈਣੀ ਸੁਰਖੀ ਚਮਕਦੀ ਜਿਵੇਂ ਟਹਿਕੇ ਫੁੱਲ ਅਨਾਰ ਦਾ, ਉਹਦੇ ਡੋਲੇ ਫਰਕੇ ਜੋਸ਼ ਵਿੱਚ ਜਿਵੇਂ ਆਕੀ ਨਾਗ ਫੰਕਾਰ ਦਾ, ਉਹ ਗੱਜਿਆ ਵਾਂਗੂ ਸ਼ੇਰ ਦੇ ਤੇ ਦੁਸ਼ਮਣ ਨੂੰ ਲਲਕਾਰਦਾ। ਸੁਣੀਂ ਖਾਨਾ ਓਏ ਕੰਨ ਖੋਲ ਕੇ, ਤੂੰ ਪੁਤਲਾ ਏ ਹੰਕਾਰ ਦਾ, ਤੂੰ ਉਮਤ ਹਜ਼ਰਤ ਸਾਹਿਬ ਦੀ, ਮੈਂ ਪੁੱਤਰ ਦਸਮ ਅਵਤਾਰ ਦਾ। ਅੱਜ ਤੇਗ ਨਿਬੇੜੇ ਕਰੇਗੀ, ਕੌਣ ਜਿੱਤਦਾ ਤੇ ਕੌਣ ਹਾਰਦਾ। ਮੈਂ ਤੇਰੇ ਲਹੂ ਦੀ ਧਾਰ ਵਿੱਚ ਅੱਜ ਧੋਵਾਂ ਮੂੰਹ ਤਲਵਾਰ ਦਾ, ਤੇ ਮੈਂ ਜ਼ੁਲਮ ਮਿਟਾ ਕੇ ਦੇਸ਼ ਚੋਂ ਤੇ ਸ਼ੁਕਰ ਕਰਾਂ ਕਰਤਾਰ ਦਾ। ਭਈ ਇੰਨੀ ਕਹਿਣ ਦੀ ਦੇਰ ਸੀ, ਇੱਕ ਪਾਸੇ ਜਮਾਲ ਖਾਂ, ਭਈ ਦੂਜੇ ਪਾਸੇ ਬਾਬਾ ਦੀਪ ਸਿੰਘ, ਇੱਕ ਦੋਵੇਂ ਤਲਵਾਰ ਦੇ ਧਣੀ ਮੈਦਾਨੇ ਜੰਗ ਵਿੱਚ ਲੋਹੇ ਤੇ ਲੋਹਾ ਖੜਕਾਉਂਦੇ ਨੇ। ਬੜਾ ਕੈਸੇ ਕਰਕੇ।
ਦੋਵੇਂ ਜੁਟ ਪਏ ਤਣੀ ਤਲਵਾਰ ਦੇ, ਹੋ ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਤੈਂ ਭੱਜ ਜਾਵਣਾ ਆ ਕੰਗਣਾ ਕੱਚ ਦਿਆ। ਦੋਵੇਂ ਜੁਟ ਪਏ ਤਣੀ ਤਲਵਾਰ ਦੇ, ਸਾਂਭੇ ਜੋਧਿਆਂ ਹੱਥੀਂ ਹਥਿਆਰ, ਲੈਂਦੇ ਮੱਲ ਜਿਉਂ ਅਖਾੜੇ ਵਿੱਚ ਫੇਰੀਆਂ। ਲੈਂਦੇ ਮੱਲ ਜਿਉਂ ਅਖਾੜੇ ਵਿੱਚ ਫੇਰੀਆਂ, ਲਾਈ ਧੌਂਸਿਆਂ ਨੇ ਖੂਬ ਲਲਕਾਰ। ਜੁੱਧ ਭੀਮ ਜਰਾਸੰਧ ਰੰਭਿਆ। ਜੁੱਧ ਭੀਮ ਜਰਾਸੰਧ ਰੰਭਿਆ, ਆਏ ਵੇਖਣ ਨੂੰ ਕ੍ਰਿਸ਼ਨ ਮੁਰਾਰ। ਜਦ ਭੀਮ ਦੁਰਜੋਧਨ ਟੱਕਰੇ। ਜਦ ਭੀਮ ਦੁਰਜੋਧਨ ਟੱਕਰੇ, ਜਦ ਗੁਰਜਾਂ ਦਾ ਹੋਏ ਖੜਕਾਰ, ਦੋਵੇਂ ਮਾਰੇ ਬਚਾ ਕੇ ਮਾਰਦੇ। ਦੋਵੇਂ ਮਾਰ ਬਚਾ ਕੇ ਮਾਰਦੇ, ਹੋ ਸੂਰਮੇ ਬਾਬਾ ਦੇ ਮਾਰ। ਅੱਤ ਜੋਸ਼ ਵਿੱਚ ਹੋ ਯਾਦੋ, ਅੱਤ ਜੋਸ਼ ਵਿੱਚ ਐਸਾ ਆਣ ਕੇ ਸਾਂਝਾ ਚੱਲਿਆ ਦੋਹਾਂ ਦਾ ਫੜ।
ਅੱਧ ਜੋਸ਼ ਵਿੱਚ ਐਸਾ ਆਣ ਕੇ, ਜੋਸ਼ ਵਿੱਚ ਐਸਾ ਆਣ ਕੇ, ਆਣ ਕੇ ਸੱਜਣ ਚੱਲਿਆ ਦੋਹਾਂ ਦਾ ਭਾਰ।
ਜੋਸ਼ ਵਿੱਚ ਐਸਾ
ਸੀਸ ਦੋਹਾਂ ਦੇ ਧੜਾਂ ਤੋਂ ਲੱਥ ਗਏ, ਸੀਸ ਦੋਹਾਂ ਦੇ ਧੜਾਂ ਤੋਂ ਲੱਥ ਗਏ, ਲੱਥ ਗਏ, ਧੜ ਸੱਖਣੇ ਡਿੱਗੇ ਮੂੰਹ ਭਾਰ। ਜੱਗ ਰਹਿੰਦੀਆਂ ਬਾਤਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਹਾਦਰਾਂ ਤੇਰੀਆਂ, ਹਾਂ ਵਾਲਾ ਤੇਰੀਆਂ।